ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਜਦੋਂ ਭਗਤੇ ਨੂੰ ਜਾਂਦੇ ਆ ਤਾਂ ਪਹਿਲਾ ਪਿੰਡ ਬੁੱਧ ਸਿੰਘ ਵਾਲਾ ਹੀ ਆਉਂਦਾ, ਤੇ ਜੇ ਭਗਤੇ ਵਾਲੇ ਪਾਸੋਂ ਆਉਂਦੇ ਆ ਤੇ ਲਾਸਟ ਪਿੰਡ ਬੁੱਧ ਸਿੰਘ ਵਾਲਾ। ਬੁੱਧ ਸਿੰਘ ਵਾਲੇ ਤੋਂ ਅੱਗੇ 2 ਕਿਲੋਮੀਟਰ ਤੇ ਬਾਘਾ ਪੁਰਾਣਾ ਸ਼ਹਿਰ ਆ ਜਾਂਦਾ ਆ। ਨੇੜੇ ਬਾਈ ਦੇ ਨਸੀਬ ਪੈਲਸ ਆ, ਸਾਹਮਣੇ ਰੋਡ ਦੇ ਉੱਪਰ ਪੈਲਸ ਹੈ, ਪੈਲਸ ਦੀ ਬੈਕ ਸਾਈਡ ਵੀਰ ਦਾ ਘਰ ਹੈ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋ ਵਹਿੜਾਂ ਵਿਖਾਉਣੀਆਂ ਅੱਜ ਦੀ ਵੀਡੀਓ ਦੇ ਵਿੱਚ, ਦੋਵੇਂ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਦੇ ਮਗਰ ਵੱਛੀ, ਇੱਕ ਦੇ ਮਗਰ ਵੱਛਾ। ਇੱਕ ਤਾਂ ਜੇ ਰਾਹ ਪਈ ਹੈ, ਜਮਾਂ ਹੀ ਤਾਜ਼ੀ ਸੂਈ ਹੈ। ਇਨਫੋਰਮੇਸ਼ਨ ਲੈ ਦਿੰਦਾ, ਉਹ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਤੇ ਦੱਸੋ।
ਨਾਮ ਕਮਲਪ੍ਰੀਤ ਸਿੰਘ, ਪਿੰਡ ਬੁੱਧ ਸਿੰਘ ਵਾਲਾ, ਤਹਿਸੀਲ ਆਪਾਂ ਨੂੰ ਬਾਘਾ ਪੁਰਾਣਾ ਪੈਂਦੀ ਹੈ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
8872514494, 8872514494।
ਕਿੰਨਵਾਂ ਸੂਆ?
ਇਹ ਦੂਜਾ ਸੂਆ ਬਈ। ਰਾਤ ਹੀ ਸੂਈ ਆ, ਜੇਰ ਪਈ ਆ ਬੱਠਲ 'ਚ। ਮਗਰ ਵੱਛੀ ਆ, ਤੜਕੇ ਆਪਾਂ 3 ਕਿਲੋ ਬੌਲਾ ਚੋਇਆ ਹੈ।
ਸਹੀ ਹੈ। ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਈ ਜੀਹਤੋਂ ਲਈ ਆ ਉਹ ਤਾਂ ਆਂਹਦੇ 25 ਕਿਲੋ ਚੋਇਆ, ਯਾਨੀ ਕਿ 22-23 ਕਿਲੋ ਦੁੱਧ ਤਾਂ ਆਰਾਮ ਨਾਲ ਹੀ ਦੇਊਗੀ ਵੈੜ।
ਦੂਜਾ ਸੂਆ।
ਹਾਂਜੀ, ਵੱਡੀ ਹੁੱਡੀ ਬਹੁਤ ਆ ਵੈੜ।
ਕੱਢੀਏ ਬਾਹਰ ਨੂੰ। ਦੋਸਤੋ, ਮਗਰ ਵੀ HF ਨਸਲ ਦੀ ਵੱਛੀ ਹੈ, ਸੋਹਣੀ ਵੱਛੀ ਆ, ਆਪਦੀ ਮਾਂ ਵਰਗੀ। ਰਾਤ ਸੂਈ ਆ, ਜੇਰ ਪੈ ਗਈ ਆ, ਸਵੇਰ ਪਹਿਲੀ ਚਵਾਈ ਕੀਤੀ ਆ, 3 ਕਿਲੋ ਵੀਰ ਕਹਿੰਦਾ ਹਵਾਨੇ ਚੋਂ ਬੌਲੀ ਕੱਢੀ ਆ। ਹਵਾਨਾ ਖਾਲੀ ਨਹੀਂ ਕੀਤਾ ਕਿਉਂਕਿ ਪਹਿਲੀ ਚਵਾਈ ਕੀਤੀ ਕਰਕੇ। ਵੈੜ ਵੱਡੀ ਆ, ਕੱਦ ਕਾਠ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। HF breed ਹੈ, ਹਵਾਨਾ ਠੋਸ ਨਿੱਗਰ ਆ, ਫਿਟਿੰਗ ਵਾਲਾ ਪੂਰਾ ਫਿੱਟ ਫਿੱਟ ਹਵਾਨਾ, ਪੱਟਾਂ 'ਚ ਫਸਿਆ ਪਿਆ, ਮੋਟੇ ਮੋਟੇ ਥਾਣ ਆ।
ਕੋਈ ਟੁੱਟ ਮਾਰ
ਕੋਈ ਟੱਟਮਾ ਲਮਕਮਾ ਹਵਾਨਾ ਨਹੀਂ, ਫਿਟਿੰਗ ਵਾਲਾ ਹਵਾਨਾ, ਸੀਲ ਸਾਊ ਪੂਰੀ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਸੀਲ ਸਾਊ ਬਹੁਤ ਆ।
ਆ ਚਵਾਈ ਵੇਖ ਲਓ ਦੋਸਤੋ, 22-23 ਕਿਲੋ ਵੀਰ ਦਾ ਖੁੱਲਾ ਦੁੱਧ ਪਿਆ ਜੂ। ਜੀਹਤੋਂ ਲਈ ਉਹ ਤਾਂ ਕਹਿੰਦੇ 25 ਕਿਲੋ ਪਿਆਊ, ਪਰ 22-23 ਮੰਨ ਕੇ ਅਗਲਾ ਸੌਦਾ ਕਰ ਲੇ। ਵੱਡੀ ਵਹਿੜ ਆ, ਸਿਆਲਾਂ ਦੇ ਦਿਨ ਆ, ਤੇ ਜੇ HF ਨਸਲ ਦੀ ਵੱਡੀ ਵਹਿੜ ਇਹਨਾਂ ਦਿਨਾਂ 'ਚ 22-23 ਕਿਲੋ ਦੁੱਧ, 20 ਕਿਲੋ ਤੋਂ ਬਾਹਰ ਦੁੱਧ ਨਹੀਂ ਪਿਆਉਂਦੀ, ਫਿਰ ਪਿਆਉਣਾ ਵੀ ਕਦੋਂ ਆ? ਬਾਕੀ ਜਾਤ ਵਾਲੀ ਆ, ਜਾਤ ਵਾਲੀ ਵਹਿੜ ਦੀ ਤਾਂ
ਬਾਕੀ ਸੀਲ ਠੰਡੀ ਬਹੁਤ ਆ ਜੀ।
ਇੰਨੀ ਸਿਫਤ ਆ ਕਿ ਬੰਦਾ ਸੇਵਾ ਸੰਭਾਲ ਵਾਲਾ ਹੋਵੇ ਸਹੀ, ਜਿੰਨਾ ਪਾਲੋਗੇ ਤੇ ਓਨਾ ਹੀ ਚੋਲੋਗੇ। ਚਵਾਈ ਦੀ ਪੂਰੀ ਚੰਗੀ ਆ, ਮੋਟੀ ਧਾਰ ਆ, ਕੋਈ ਚਵਾਈ ਦਾ ਟਾਈਮ ਨਹੀਂ। 11 ਕੁ ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ।
ਬਾਕੀ ਮਗਰ ਵੱਛੀ ਬਹੁਤ ਚੰਗੀ।
ਸ਼ਾਮ ਤੱਕ ਹਵਾਨਾ ਬੌਲੀ ਨਾਲ ਭਰ ਲੈਣਾ। ਮਗਰ ਵੱਛੀ ਆ। ਆਮ ਹੀ ਘਰੇ ਦੁੱਧ ਪੀਣ ਵਾਲੇ ਭੈਣ ਭਰਾਵਾਂ ਦੀ, ਰੱਖਣ ਵਾਲੇ ਪਸ਼ੂ ਆਮ ਵਾਲੇ ਵੀਰਾਂ ਦੀ ਡਿਮਾਂਡ ਹੁੰਦੀ ਬਾਈ ਯਾਰ ਮੱਝ ਲੈਣੀ ਆ, ਲੈਣੀ ਕੱਟੀ ਵਾਲੀ ਆ, ਜਾਂ ਵਹਿੜ ਲੈਣੀ ਆ, ਲੈਣੀ ਵੱਛੀ ਵਾਲੀ ਆ। ਤੇ ਵੱਛੀ ਮਗਰ ਆ, ਫੁੱਲ ਵੱਡੀ ਵਹਿੜ ਆ। ਜਾਇਜ਼ ਜਿਹਾ ਮੁੱਲ ਵੀਰ?
ਇਹਦਾ ਮੁੱਲ ਹੋਰ ਕੋਲੇ ਹੁੰਦੀ ਤਾਂ 80 85 ਕਰਨਾ ਸੀਗਾ, ਆਪਾਂ 73,000 ਦੀ ਵਹਿੜ ਦੇ ਦਾਂਗੇ।
73,000 ਦੀ। ਦੋਸਤੋ, ਜਾਇਜ਼ ਜਿਹਾ ਮੁੱਲ ਆ, 70 ਤੇ 3 73,000 ਦੀ ਬਾਈ ਕਹਿੰਦਾ ਵੱਛੀ ਦੇ ਦੂੰ।
ਬਾਕੀ ਵਹਿੜ ਸੀਲ ਬਹੁਤ ਆ, ਜਿਵੇਂ ਜਿਵੇਂ ਵਹਿੜ ਦੁੱਧ ਤੇ ਆਈ ਲੇਵਾ ਦਾ ਉਵੇਂ ਉਵੇਂ ਇਹਨੇ ਬਣਾਉਣਾ ਹੈਗਾ।
ਸੀਲ ਸਾਊ ਫੁੱਲ ਆ। 22-23 ਕਿਲੋ ਖੁੱਲਾ ਪਿਆ ਜੀ। ਜਾਤ ਵਾਲੀ ਵੈੜ ਫੁੱਲ ਵੱਡੀ, ਇਹਨਾਂ ਖੁੱਲਾ ਦੁੱਧ ਪਿਆ ਦੇਣਾ। ਮੁੱਲ ਵੀ ਜਾਇਜ਼ ਆ, 70 72 73,000 ਦੀ। ਇੰਨੇ ਦੁੱਧ ਵਾਲੀ ਵੈੜ ਦਿੰਦਾ ਵੀ ਕੌਣ ਆ? 73,000 ਮੁੱਲ ਆ, ਕੋਈ ਥੋੜਾ ਘਣਾ ਮਾਣ ਹੋ ਜੂ 73,000 ਦੇ ਵਿੱਚੋਂ।
ਬਾਕੀ ਤੜਕੇ ਆਪਾਂ ਚਵਾਈ ਕੀਤੀ ਹੈ ਦੋਨੀ ਪਾਸੇ ਬਹਿ ਕੇ, ਇਹ ਨਹੀਂ ਵੀ ਲੱਤ ਛਾੜ ਵਾਲੀ ਹੈ ਨਹੀਂ।
ਠੀਕ ਹੈ, ਠੀਕ ਹੈ। ਦੋਸਤੋ, ਸਵੇਰ ਚਵਾਈ ਕੀਤੀ ਬਾਈ ਕਹਿੰਦਾ ਦੋਨੇ ਪਾਸੇ ਬਹਿ ਕੇ। ਬਾਕੀ ਸੂਈ ਸਵਾਈ ਹੈਗੀ ਆ, ਭਾਵੇਂ ਅਗਲਾ ਵੀ ਸ਼ਾਮ ਨੂੰ ਚੋਲੇ, ਭਾਵੇਂ ਅਗਲੇ ਦਿਨ ਫੇਰ ਚੋਲੇ, ਆਪਦੀ ਤਸੱਲੀ ਕਰਕੇ ਲੈ ਜੇ। ਫੁੱਲ ਵੱਡੀ ਵੱਛੀ HF ਨਸਲ ਦੀ, ਜਾਇਜ਼ ਜਿਹਾ ਮੁੱਲ 73,000 ਵਿੱਚੋਂ ਮਾਣ ਹੋ ਜੂ। ਮਗਰ ਵੀ ਵੱਛੀ ਆ। 2 ਨੰਬਰ ਕਮਲ।
ਇਹ ਬਈ ਤੀਜਾ ਸੂਆ ਏ ਤੇ ਸੂਈ ਨੂੰ ਹੋ ਗਏ ਇਹਨੂੰ 13-14 ਦਿਨ, ਤੇ ਦੁੱਧ ਹੁਣ ਇਸ ਟਾਈਮ 13 ਕਿੱਲੋ ਤੋਂ ਬਾਹਰ ਆ। ਆਪਾਂ ਜਾਣੀ ਕਿ 16-17 ਕਿੱਲੋ ਦੁੱਧ ਚੋ ਕੇ ਲਿਆਂਦੀ ਸੀ, ਇਹ ਘਰ ਦਾ ਕਰ ਗਈ ਥੋੜਾ ਜਿਹਾ, ਹੁਣ ਵੀ 13 ਕਿੱਲੋ ਤੋਂ ਬਾਹਰ ਆ ਦੁੱਧ।
ਅੱਛਾ, ਠੀਕ ਹੈ। ਜਾਇਜ਼ ਜਿਹਾ ਮੁੱਲ
ਇਹਦਾ ਜਾਇਜ਼ ਜਿਹਾ ਮੁੱਲ 52,000।
ਕੜੀਏ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਮੈਂ ਅਗਲੇ ਦੇ ਘਰੋਂ 16-17 ਕਿਲੋ ਦੁੱਧ ਚੋ ਕੇ ਲਿਆਂਦੀ ਐ, ਥੋੜਾ ਜਿਹਾ ਉਪਰਾ ਕੀਤਾ ਬਾਈ ਕਹਿੰਦਾ ਮੇਰੇ ਘਰੇ ਆ ਕੇ ਦੁੱਧ ਘਟਾਇਆ ਇਹਨੇ 2-3 ਕਿਲੋ, ਪਰ ਫੇਰ ਵੀ 13 ਕਿਲੋ ਤੋਂ ਬਾਹਰ ਤਿਆਰ ਹੈ ਜਿਹਨੇ ਵੀ ਲੈਣੀ ਹੈ।
ਬਾਕੀ ਪਲੀ ਪੁਲੀ ਆ ਬੈੜ ਇਹ ਵੀ,
ਹਾਂ, ਦੁੱਧ ਤੇ ਵੈੜ ਆਈ ਵੀ ਆ, ਆਹ ਤਾਂ ਹਜੇ ਤਾਜੀ ਸੂਈ ਆ, ਇਹ ਦੁੱਧ ਤੇ ਆਈ ਵੀ ਆ। ਤੇ
ਬਾਕੀ ਲੇਵਾ ਫੇੜੇਗਾ
13 ਕਿਲੋ ਤਿਆਰ ਹੈ, ਵੱਡੀ ਵੈੜ ਆ, ਵਜਨ ਵਾਲੀ, ਜਾਨ ਵਾਲੀ, ਮੋਟੇ ਮੋਟੇ ਥਾਣ ਆ, ਚਾਰ ਹੀ ਹੱਥ ਦੀ ਚਵਾਈ ਵਾਲੇ ਗੁਲਾਬੀ ਥਾਣ ਆ।
ਸੀਲ ਠੰਡੀ ਇਹ ਵੀ ਬਹੁਤ।
ਸੀਲ ਸਾਊ ਬਾਈ ਕਹਿੰਦਾ ਇਹ ਵੀ ਬਹੁਤ ਹੈ। ਬਾਕੀ ਸਮਾਂ ਜ਼ਰੂਰ ਨੋਟ ਕਰ ਲਿਓ, 11 ਕੁ ਵਜੇ ਵੀਡੀਓ ਬਣਾ ਰਹੇ ਆ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ। ਇੱਕ ਨੰਬਰ ਦਾ ਹਵਾਨਾ ਖਾਲੀ ਨਹੀਂ ਕੀਤਾ, 3 ਕੁ ਕਿਲੋ ਬੌਲੀ ਕੱਢੀ ਆ। ਇਹ ਸੁਬਾਹ ਦੀ ਜਮਾਂ ਖਾਲੀ ਕੀਤੀ ਵੀ ਆ, ਕਿਉਂਕਿ ਇਹਦਾ ਸੂਈ ਨੂੰ ਦਿਨ ਹੋ ਗਈ, ਉਹਦੀ ਤਾਂ ਪਹਿਲੀ ਚਵਾਈ ਹੋਈ ਹੋਈ ਕਰਕੇ ਤਾਂ ਹਵਾਨੇ 'ਚ ਬੌਲਾ ਛੱਡਤਾ। ਇਹ ਸੁਬਾਹ ਦੀ ਖਾਲੀ ਕੀਤੀ ਵੀ ਆ, ਜਮਾਂ ਨਿਚੋੜੀ ਵੀ ਆ। ਤੇ ਜੇ ਨਾ ਸੁਬਾਹ ਦੁੱਧ ਚੋਇਆ ਹੁੰਦਾ ਹਵਾਨੇ ਇਹਨੇ ਵੀ ਪੂਰਾ ਵੱਡਾ ਵਿਖਾਉਣਾ ਸੀ, ਪਰ ਸ਼ਾਮ ਦੀ ਚੋਆਈ 'ਚ ਸਾਰਾ ਦਿਨ ਪਿਆ। ਥਣ ਹਵਾਨੇ ਦੀ ਥਣ ਹਵਾਨੇ ਦੀ ਜੱਜਮੈਂਟ ਆਪਦੀ ਕਰ ਲਿਓ ਉਸ ਹਿਸਾਬ ਨਾਲ।
ਸ਼ਾਮ ਤਾਈਂ ਪੂਰਾ ਫਾਰ ਜਾਂਦੀ।
ਬਾਕੀ ਸੁਬਾਹ ਵੀ ਚੋਲੇ ਅਗਲਾ, ਸ਼ਾਮ ਨੂੰ ਵੀ ਚੋਲੇ, 13 ਕਿਲੋ ਤੋਂ ਬਾਹਰ ਦੁੱਧ ਨੱਟ ਕੰਡੇ ਵਾਲਾ ਤਿਆਰ ਹੈ। ਪੂਰੀ ਭਾਰੀ ਕਾਲੇ ਰੰਗ ਦੀ ਫੁੱਲ ਵਜਨ ਵਾਲੀ, ਤੀਜਾ ਸੂਆ, ਤਾਜੀ ਸੂਈ ਸਵਾਈ ਵੈੜ। ਹਵਾਨਾ ਬਹੁਤ ਸੋਹਣਾ। 52,000 ਮੁੱਲ, ਮਾਨਤਾਨ ਹੋ ਜੂ।
ਮੱਝਾਂ ਵਰਗਾ ਦੁੱਧ ਹੋਊਗਾ।
ਬਾਕੀ ਫੈਂਟ ਬਹੁਤ ਹੁੰਦੀ ਹੈ।
ਠੀਕ ਹੈ ਦੋਸਤੋ, ਕਿਉਂਕਿ ਕਾਲੇ ਰੰਗ ਦੀ ਕ੍ਰਾਸ ਰੰਗ ਦੀ ਹੈ, ਫੈਟ ਤਾਂ ਆਪੇ ਹੀ HF ਨਾਲੋਂ ਵੱਧ ਇਹਦੀ ਆਉਣੀ ਆਉਣੀ ਆ। 52,000 ਮੁੱਲ ਹੈ, 13 ਕਿਲੋ ਤੋਂ ਬਾਹਰ ਤਿਆਰ ਹੈ, ਭਾਰੀ ਭੂਰੀ ਫੁੱਲੀ ਹੈ।
ਬਾਕੀ ਹਜੇ ਕਾੜ ਕੂੜ ਚੱਲਣਾ ਵੈੜ ਦਾ।
ਦੋਸਤੋ, ਦੁੱਧ ਹੋਰ ਬਾਜੂ, ਦੁੱਧ ਦੇਣਾ ਸੇਵਾ ਨੇ, ਉਹ ਤੁਹਾਨੂੰ ਵੀ ਪਤਾ। ਤਾਜੀ ਸੂਈ ਹੈ, ਦਾਣਾ ਦੱਪਾ ਪਾਉਂਗੇ ਤੇ ਦੁੱਧ ਆਪੇ ਨੇ ਵਧਾ ਦੇਣਾ। ਇੱਕ ਨੰਬਰ 22-23 ਕਿਲੋ ਖੁੱਲਾ ਦੁੱਧ ਪਿਆ ਜੂ। ਦੂਜਾ ਸੂਆ, ਰਾਤ ਹੀ ਸੂਈ ਆ, ਜੇਰ ਪੈ ਗਈ ਆ, ਮਗਰ ਵੱਛੀ ਆ। ਦੋ ਪਸ਼ੂ ਸੇਲ ਹੈ, ਨਿੱਕੇ ਨਿੱਕੇ ਜੇ ਮੁੱਲ ਹੈ। ਫੋਨ ਨੰਬਰ ਸਕਰੀਨ ਤੇ ਹੈ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਬਾਈ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।